Hello guys, welcome back to my YouTube channel. ਹਾਂਜੀ ਗਾਇਸ, ਕਿਵੇਂ ਹੋ ਸਾਰੇ? ਠੀਕ ਹੋ ਜੀ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਗਾਇਸ, ਮੈਂ ਜਾ ਰਹੀ ਸੀਗੀ ਹਸਪੀਟਲ ਕਿਉਂਕਿ ਮੇਰੇ ਛੋਟੇ ਭਾਬੀ ਐਡਮਿਟ ਸੀਗੇ ਹਸਪੀਟਲ ਤੇ ਮਾਘੀ ਵਾਲਾ ਦਿਨ ਸੀ ਤੇ ਉਹਨਾਂ ਦੀ ਚੂੜੇ ਵਧਾਉਣ ਵਾਲੀ ਰਸਮ ਕਰਨੀ ਸੀ। ਕਿੱਥੇ ਅਸੀਂ ਘਰੇ ਕਰਨੀ ਸੀ, ਕਿੱਥੇ ਉਹਨਾਂ ਦੀ ਤਬੀਅਤ ਸਹੀ ਹੋ ਨਾ ਹੋਣ ਕਰਕੇ ਸਾਨੂੰ ਇਹ ਵਾਲੀ ਰਸਮ ਹਸਪੀਟਲ ਹੀ ਕਰਨੀ ਪਈ। ਬਾਕੀ ਕੀਤੀ ਅਸੀਂ ਪੂਰੇ ਰੀਤੀ ਰਿਵਾਜ਼ਾਂ ਦੇ ਨਾਲ ਹੀ ਹੈ ਇਹ ਰਸਮ। ਬਸ ਇਹ ਸੀ ਕਿ ਮੰਮਾ ਪਾਪਾ ਹੈ ਨਹੀਂ ਸੀਗੇ ਉੱਥੇ ਮੌਜੂਦ, ਮੰਮਾ ਪਾਪਾ ਘਰੇ ਸੀਗੇ ਤੇ ਮੈਂ ਫਿਰ ਲੈ ਗਈ ਸੀਗੀ ਸਮਾਨ ਉਹਨਾਂ ਦੇ ਲਈ, ਬੈਂਗਲਸ ਤੇ ਬਾਕੀ ਜੋ ਵੀ ਲੈ ਕੇ ਜਾਣਾ ਹੁੰਦਾ। ਇੱਧਰ ਸਾਰੇ ਜਾਣੇ ਮੂੰਹ ਮਿੱਠਾ ਕਰ ਰਹੇ ਆ ਚੂੜਾ ਵਧਾਉਣ ਦੀ ਰਸਮ ਕਰਕੇ। ਲੋ ਜੀ, ਆਪਾਂ ਵੀ ਭਾਬੀ ਦਾ ਮੂੰਹ ਮਿੱਠਾ ਕਰਾ ਦਈਏ। ਕਈ ਚੂੜਾ ਵਧਾ ਲੈਂਦੇ ਨੇ ਜਿਵੇਂ ਸਵਾ ਮਹੀਨੇ ਬਾਅਦ ਹਨਾ ਦੂਸਰਾ ਚੂੜਾ ਪਾ ਲੈਂਦੇ ਨੇ, ਤੇ ਭਾਬੀ ਨੂੰ ਇਹ ਸੀਗਾ ਕਿ ਚਲੋ ਵੀ ਮੈਂ ਮਾਘੀ ਵਾਲੇ ਦਿਨ ਚੂੜਾ ਵਧਵਾਉਂਗੀ, ਵਧੀਆ ਦਿਨ ਹੈ, ਤੇ ਤਾਂ ਕਰਕੇ। ਪਰ ਸਾਨੂੰ ਪਤਾ ਨਹੀਂ ਸੀ ਨਾ ਕਿ ਉਹ ਵਾਲੇ ਦਿਨ, ਮਾਘੀ ਵਾਲੇ ਦਿਨ ਇਹ ਹਸਪੀਟਲ ਹੋਣਗੇ। ਚਲੋ ਬਾਕੀ ਜੋ ਪਰਮਾਤਮਾ ਨੂੰ ਮਨਜ਼ੂਰ ਹੋਵੇ ਹਨਾ। ਗਾਇਜ਼, ਕਿੰਨਾ ਕਿੰਨਾ ਦੇ ਇਹ ਰਸਮ ਹੁੰਦੀ ਆ, ਕਮੈਂਟ 'ਚ ਜ਼ਰੂਰ ਦੱਸਿਓ ਤਾਂ ਕਿ ਸਾਨੂੰ ਵੀ ਪਤਾ ਲੱਗੇ ਹਨਾ ਵੀ ਸਾਰਿਆਂ ਦੇ ਹੁੰਦੀ ਹੈ ਜਾਂ ਕਿੱਦਾਂ ਇਹ ਵਾਲੀ ਰਸਮ। ਵੈਸੇ ਅਦਰਵਾਈਜ਼ ਮੈਨੂੰ ਲੱਗਦਾ ਹੈ ਕਿ ਸਭ ਦੇ ਹੁੰਦੀ ਹੋਏਗੀ ਇਹ ਵਾਲੀ ਰਸਮ ਜਿਵੇਂ ਆਪਣੇ ਪੰਜਾਬੀਆਂ 'ਚ, ਤੇ ਬਾਕੀ ਕਮੈਂਟ 'ਚ ਦੱਸਿਓ, ਠੀਕ ਹੈ ਜੀ। ਇੱਧਰ ਮੈਂ ਚੂੜਾ ਵਧਾ ਰਹੀ ਸੀਗੀ ਭਾਬੀ ਦਾ ਤੇ ਮੈਂ ਬੈਂਗਲਸ ਲੈ ਕੇ ਆਈ ਸੀ, ਉਹ ਵੀ ਤੁਹਾਨੂੰ ਦਿਖਾਨੀ ਆ। ਬਹੁਤ ਸੋਹਣੀਆਂ ਸੀਗੀਆਂ, ਸੇਮ ਚੂੜੇ ਵਾਂਗੂ ਹੀ ਸੀਗਾ ਕਲਰ, ਜਿਵੇਂ ਚੂੜੇ ਦਾ ਕਲਰ ਹੁੰਦਾ ਉਸ ਕਲਰ ਦੀਆਂ ਲੈ ਕੇ ਆਂਦੀਆਂ ਸੀ। ਨਿਮਰ ਨੇ ਇੱਥੇ ਮੇਰੀ ਪੂਰੀ ਹੈਲਪ ਕਰਵਾਈ ਆ ਸਮਾਨ ਸਿਲੈਕਟ ਕਰਨ 'ਚ ਵੀ, ਬੈਂਗਲਸ ਵਗੈਰਾ। ਇਹ ਵਾਲੀਆਂ ਬੈਂਗਲਸ ਮੈਂ ਲੈ ਕੇ ਆਂਦੀਆਂ ਸੀ, ਨਾਲ ਕੜੇ ਸੀਗੇ ਤੇ ਡਾਕਟਰ ਕਹਿੰਦੇ ਸੀਗੇ ਕਿ ਜ਼ਿਆਦਾ ਨਹੀਂ ਪਾਣੀਆਂ, ਫਿਰ ਆਪਾਂ ਚਾਰ ਚਾਰ ਹੀ ਪਾਈਆਂ ਬਸ, ਨਾਲ ਇੱਕ ਇੱਕ ਕੜਾ ਪਾਤਾ, ਜਿਵੇਂ ਦੋ ਦੋ ਬੈਂਗਲਸ ਪਾਤੀਆਂ।
ਹਾਂਜੀ ਹਾਂਜੀ।
ਇੱਥੇ ਵੀ ਪੂਰੀ ਪ੍ਰੈਪਰੇਸ਼ਨ ਦੇ ਨਾਲ ਹੋ ਰਿਹਾ ਤੇਰਾ, ਟੈਨਸ਼ਨ ਨਾ ਲੈ।
ਹੈਲੋ। ਹੈਲੋ।
ਹਨਾ ਵੀ ਦੀਦੀ?
ਹੈਲੋ। ਬੋਲ।
ਪਿੱਛੇ ਮਿਊਜ਼ਿਕ ਚੱਲ ਰਿਹਾ ਨਾਲ ਨਾਲ।
ਹੂੰ ਟੂੰ ਟੂੰ ਟੂੰ।
ਚੱਲ ਤਾਂ ਰਿਹਾ, ਡਾਕਟਰਸ ਮਿਊਜ਼ਿਕ ਚੱਲ ਰਿਹਾ,
ਡਾਕਟਰਸ ਮਿਊਜ਼ਿਕ ਚੱਲੇਗਾ ਹੁਣ, ਦਿਲਜੀਤ ਮਿਊਜ਼ਿਕ ਨਹੀਂ ਚੱਲੇਗਾ।
ਹਸਪੀਟਲ ਮਿਊਜ਼ਿਕ ਚੱਲ ਰਿਹਾ ਹੈ। ਲੈ ਦੇਖਿਆ ਨਿਮਰ, ਸਟਾਰਟ ਹੋ ਜਾ ਤੂੰ। ਹੈਂ ਨਿਮਰ ਕਹਿੰਦੀ ਮੈਂ ਡਾਂਸ ਹੀ ਕਰੂੰਗੀ।
ਇਹ ਪਾਇਆ ਸੀ ਚਾਰ ਪੰਜ ਨੇ ਪਾਇਆ ਸੀ ਹਨਾ ਸਵੇਰੇ ਸਵੇਰੇ।
ਸਵੇਰੇ ਸਵੇਰੇ ਪਾਇਆ ਸੀਗਾ।
ਹਮ, ਜਸਪ੍ਰੀਤ ਬਾਬੂ ਆਏ ਸੀ ਟਿੰਕੂ ਵੀਰੇ ਘਰ।
ਅੱਛਾ।
ਭਾਬੀ ਵੀ ਸੀ। ਤੇ ਚਲੋ, ਸਾਲ ਬਾਅਦ ਹੀ ਉਤਰ ਰਿਹਾ ਇੱਕ ਤਰ੍ਹਾਂ ਵੱਧ ਰਿਹਾ।
ਹੂੰ ਹੂੰ
ਜਲਦੀ ਕਰੋ, ਬਾਰਾਂ ਵੱਜਣ ਵਾਲੇ।
ਨਹੀਂ, ਕੋਈ ਚੱਕਰ ਨਹੀਂ।
ਵੱਜ ਚੁੱਕੇ ਮੈਨੂੰ ਲੱਗਦਾ।
ਸਾਢੇ ਬਾਰਾਂ ਹੁਣ, ਬਾਰਾਂ ਪੰਜ, ਬਾਰਾਂ ਪੰਜ, ਸੌਰੀ।
ਹੂੰ
ਕੋਈ ਗੱਲ ਨਹੀਂ, ਸਟਾਰਟ ਬਾਏ।
ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ।
ਗਿੱਲੀਆਂ ਚੂੜੀਆਂ।
ਅਰਦਾਸ ਕਰੋ ਚੂੜੀਆਂ ਪੂਰੀਆਂ ਆ ਜਾਣ।
ਚੂਰੀਆਂ ਕਹਿੰਦੀ, ਗੱਲ ਕਹਿੰਦੀ ਮੰਮਾ ਆਪਾਂ ਸਵੇਰੇ ਜਾਣਾ ਵੀ ਆ
ਹੈਂ ਸੀਰਤ, ਮੈਂ ਕਿਹਾ
ਵੱਡੀਆਂ
ਮਾਮੀ ਦਾ ਚੂਰਾ ਵਧਾਉਣ।
ਮੈਂ ਇਹ ਖੁੱਲੀਆਂ ਹੀ ਲਿਆਂਦੀਆਂ, ਮੈਂ ਆਈਡੀਆ ਨਾਲ ਇਹਨੂੰ ਮੈਂ ਕਿਹਾ ਵੱਡੀਆਂ ਹੀ ਲੈ।
ਵਿੱਚ ਫੋਰ ਫੋਰ ਕਰਕੇ ਦੇਖਿਓ, ਫੋਰ ਵਿੱਚ।
ਹੋਰ ਹੀ ਆ ਮੈਂ ਕੱਢਤੀ ਆ ਨਾ ਉਹ।
ਫੋਰ ਹੀ ਹੈ। ਆ ਕੀ ਹੈ? ਅੱਛਾ, ਇਕੱਠੀ ਚੂੜੀ ਹੈ।
ਇਹ ਹਾਂ।
ਹੈਂ ਸੀਰਤ, ਮੈਂ ਕਿਹਾ ਦੀਪ ਦਾ ਵਲੋਗ ਹਿੱਟ ਹੋ ਜਾਣਾ।
ਯਾਰ, ਆਈ ਨਹੀਂ ਹਸਪੀਟਲ
ਇਹ ਭੇਜੇਗਾ ਮੈਨੂੰ ਵਲੋਗ ਪਾਉਂਗੀ।
ਹਾਂ ਹਾਂ।
ਵਾਲਾ, ਹਸਪੀਟਲ ਵਾਲਾ।
ਚੱਲ ਠੀਕ ਹੈ, ਚੱਲ।
ਦੀ।
ਚੱਲ ਕਿਹੜੇ ਚ ਪਾਈ, ਕੋਈ ਚੱਕਰ ਨਹੀਂ।
ਜਿਹੜੀਆਂ ਬੈਂਗਲਸ ਮੈਂ ਲੈ ਕੇ ਗਈ ਸੀ ਨਾ, ਉਹਨਾਂ ਦਾ ਸਾਈਜ਼ ਥੋੜ੍ਹਾ ਜਿਹਾ ਭਾਬੀ ਨੂੰ ਵੱਡਾ ਰਹਿ ਗਿਆ ਸੀ, ਕਿਉਂਕਿ ਮੇਰੇ ਕੋਲ ਨਾ ਸਾਈਜ਼ ਹੈ ਨਹੀਂ ਸੀ ਉਹਨਾਂ ਦੀ ਚੂੜੀ ਦਾ, ਤੇ ਤਾਂ ਕਰਕੇ WhatsApp 'ਤੇ ਮੰਗਵਾਈ ਸੀਗੀ ਫੋਟੋ ਤੇ ਥੋੜ੍ਹੀ ਜਿਹੀ ਵੀਡੀਓ ਬੈਂਗਲਸ ਦੀ, ਤੇ ਉਹਦੇ ਅਕੋਰਡਿੰਗ ਮੈਂ ਲੈ ਆਈ ਸੀਗੀ, ਬਟ ਥੋੜ੍ਹਾ ਜਿਹਾ ਵੱਡਾ ਸਾਈਜ਼ ਰਹਿ ਗਿਆ ਸੀ। ਚਲੋ ਇੱਕ ਵਾਰੀ ਤਾਂ ਪਾਤੀਆਂ ਇਹ ਵਾਲੀਆਂ ਬੈਂਗਲਸ ਮੈਂ, ਹੁਣ ਭਾਬੀ ਆਪਣੀ ਪਸੰਦ ਦੀਆਂ ਪਾ ਲੈਣਗੇ ਨਾ ਘਰੇ ਜਾ ਕੇ। ਓਕੇ ਗਾਇਜ਼, ਮਿਲਦੇ ਆਪਾਂ ਨੈਕਸਟ ਵਲੌਗਸ, ਤਦ ਤੱਕ ਲਈ ਬਾਏ ਬਾਏ।